ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਪਇਓ, ਜੈ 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 ਸੁਰ ਲੋਕ।
ਜਿਹੜਾ ਸਾਡੇ ਲੀਡਰ ਸਾਹਿਬ ਸ਼੍ਰੀ ਨਿਤਿਸ਼ ਕੁਮਾਰ ਜੀ, ਉਹਨਾਂ ਵੱਲੋਂ ਜੋ ਹਦਾਇਤ ਹੋਈ ਸੀਗੀ ਕਿ ਨੌਵੇਂ ਪਾਤਸ਼ਾਹੀ ਦੀ ਜਿਹੜੀ ਡਾਕਟਰ ਸਾਹਿਬ ਨੇ ਦੱਸਿਆ, ਬਹੁਤ ਵੱਡੀ ਸ਼- ਸ਼ਹਾਦਤ ਹੈ ਕਿ ਇਹਨਾਂ ਨੇ ਬਹੁਤ ਹੋਰ ਮਜਮਾ 'ਚ ਸ਼ਹਾਦਤ ਹੋਈ ਹੈ, ਪਰ ਖਾ- ਖੂਬੀ ਤੇ ਮਹਾਨਤਾ ਇਹਨਾਂ ਦੀ ਸ਼ਹਾਦਤ ਹੈ ਕਿ ਇਹਨਾਂ ਨੇ ਦੂਜੀ ਕੌਮ ਲਈ ਸ਼ਹਾਦਤ ਦਿੱਤੀ ਤੇ ਉਹਨਾਂ ਦਾ ਮਾਣ ਆਦਰ ਕਰਨ ਨੂੰ ਸਾਡੇ ਮੁੱਖ ਮੰਤਰੀ ਜੀ ਦਾ ਅ, ਸਾਡਾ ਸਾਨੂੰ ਹਦਾਇਤ ਸੀਗੀ ਕਿ ਇਸ ਨੂੰ ਵੱਧ ਚੜ੍ਹ ਕੇ। ਤੋਂ ਇਹਨੂੰ ਨਾ ਉਹਨਾਂ ਨੇ ਦੋ ਹਿੱਸਿਆਂ 'ਚ ਵੰਡਿਆ। ਇੱਕ ਅ, ਤਖਤ ਸਾਹਿਬ ਨਾਲ ਗੱਲ ਕਰਕੇ ਇੱਕ ਹਿੱਸਾ ਹੈਗਾ ਕਿ ਯਾਤਰਾ ਦੇ ਰੂਪ 'ਚ ਤੇ ਦੂਜਾ ਹੈਗਾ ਇੱਕ ਇੰਟਰਫੇਥ ਸਰਵ ਧਰਮ ਸੰਮੇਲਨ ਰੱਖਿਆ ਹੈਗਾ ਉੱਥੇ ਪਟਨਾ ਸਾਹਿਬ, ਜਿਸ 'ਚ ਪੂਰੀ ਦੁਨੀਆ ਦੇ ਵੱਡੀ ਵੱਡੀ ਸਪਿਰਚੁਅਲ ਲੀਡਰਸ, ਸ਼ਖਸੀਅਤਾਂ ਹਾਜ਼ਰ ਹੋਣਗੀਆਂ।
ਤੇਗ ਬਹਾਦਰ ਸਿਮਰਿਐ, ਕਰ ਨੌ ਨਿਧ ਆਏ ਧਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਸਭ ਥਾਈ ਹੋਏ ਸਹਾਇ।
ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਤੇ ਉਹਨਾਂ ਦੇ ਪਰਮ ਸੇਵਕ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦਾ ਸਾਢੇ ਤਿੰਨ ਸੌ ਸਾਲਾ ਪਾਵਨ ਸ਼ਹੀਦੀ ਦਿਹਾੜਾ ਜੋ ਨਵੰਬਰ ਮਹੀਨੇ ਦੀ ਪੱਚੀ ਤਰੀਕ ਨੂੰ ਪੂਰੇ ਸੰਸਾਰ ਭਰ ਵਿੱਚ ਮਨਾਇਆ ਜਾ ਰਿਹਾ। ਇਸ ਸਬੰਧ ਵਿੱਚ ਬਹੁਤ ਵੱਡੇ ਕਥਾ ਕੀਰਤਨ ਦਰਬਾਰ ਤੇ ਮਹਾਨਗਰ ਕੀਰਤਨ ਸ਼ਹੀਦੀ ਯਾਤਰਾਵਾਂ ਵੱਖ-ਵੱਖ ਥਾਵਾਂ ਤੇ ਆਰੰਭ ਹੋ ਚੁੱਕੀਆਂ ਹਨ। ਮੇਰੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਿੱਖ ਜਥੇਬੰਦੀਆਂ, ਸਭਾ ਸੁਸਾਇਟੀਆਂ, ਸ਼ਰਧਾਲੂ ਸੇਵਕ ਸਿੱਖਾਂ ਨੂੰ, ਸਿੱਖ ਤੇ ਗੈਰ ਸਿੱਖ ਸਭ ਨੂੰ ਨਿਮਰਤਾ ਸਹਿਤ ਅਪੀਲ ਹੈ ਕਿ ਜੋ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਤੋਂ ਇਹ ਪਾਵਨ ਯਾਤਰਾ, ਨਗਰ ਕੀਰਤਨ, ਸ਼ਹੀਦੀ ਯਾਤਰਾ ਗੁਰੂ ਤੇਗ ਬਹਾਦਰ ਮਹਾਰਾਜ ਤੇ ਸਾਥੀ ਸਿੰਘਾਂ ਦੀ ਆ ਰਹੀ ਹੈ, ਦਾ ਹਰ ਜਗ੍ਹਾ ਤੇ ਥਾਂ ਥਾਂ ਤੇ ਸਵਾਗਤ ਕੀਤਾ ਜਾਵੇ।
ਸਾਡੇ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਵਸ ਆ ਰਿਹਾ, ਜਿਸ ਦੀ ਸਾਡੇ ਮਨਾਂ ਦੇ ਉੱਤੇ ਸਦਾ ਹੀ ਪ੍ਰਭਾਵ ਰਹਿੰਦਾ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਦੇ ਨਾਲ ਯਾਦ ਕੀਤਾ ਜਾਂਦਾ। ਹਿੰਦੁਸਤਾਨ ਦੀ ਰੱਖਿਆ ਖਾਤਰ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ। ਉਹਨਾਂ ਦੀ ਸ਼ਹੀਦੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਮਹਾਨ ਜਾਗ੍ਰਤੀ ਯਾਤਰਾ ਜੋ ਅਠਾਰਾਂ ਸਤੰਬਰ ਪਟਨਾ ਸਾਹਿਬ ਤੋਂ ਸ਼ੁਰੂ ਹੋਈ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਪਹਿਲੀ ਪਿਤਾ ਦੇ ਨਾਲ ਮਿਲਣੀ ਤੇ ਵਿਛੋੜਾ ਦਾ ਸਥਾਨ ਕੇਸਗੜ੍ਹ ਸਾਹਿਬ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਖਾਤਰ ਪਟਨਾ ਸਾਹਿਬ ਤਖਤ ਤੋਂ ਸ਼ੋਭ ਯਾਤਰਾ ਕੱਢੀ ਜਾ ਰਹੀ ਹੈ।
ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ। ਤਾਂ ਭਉ ਕੇਹਾ ਕਾਣਾ ਜੀਉ, ਤਾਂ ਭਉ ਕੇਹਾ ਕਾਣਾ ਜੀਉ।